ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ ਜੀ LOVEPREET SIDHU VLOGGER channel ਦੇ ਵਿੱਚ। ਦੇਖ ਸਕਦੇ ਹੋ 2:30 ਵਜੇ ਦੁਪਹਿਰ ਦੇ, ਪਰਲੀ ਮੂੰਗੀ ਨੂੰ ਪਾਣੀ ਛੱਡਿਆ ਹੋਇਆ ਆਪਾਂ। ਲਓ ਆਪਾਂ ਦੇਖਣ ਹੀ ਚੱਲੇ ਆ ਪਾਣੀ ਕਿੰਨਾ ਭਰ ਗਿਆ ਕਿ ਨਹੀਂ। ਇੱਧਰ ਵੇਖ ਸਕਦੇ ਆ ਜਿਹੜਾ ਕੱਲ ਪੱਧਰ ਕਰ ਗਿਆ, ਪੂਰੀ ਵਧੀਆ ਜਗ੍ਹਾ ਬਣ ਗਈ, ਵੇਖ ਸਕਦੇ ਹੋ। ਸਵੇਰੇ ਤਾਂ ਇੰਨਾ ਚਾਨਣ ਨਹੀਂ ਸੀ, ਹੁਣ ਵੇਖੋ ਪੂਰੀ ਫੁੱਲ ਜਗ੍ਹਾ ਬਣ ਗਈ ਤਿਆਰ। ਚਲੋ ਆਪਾਂ ਜਾਂਦੇ ਹਾਂ ਮੂੰਗੀ ਨੂੰ ਪਾਣੀ ਲਾ ਕੇ ਵੇਖਦੇ ਹਾਂ ਕਿੰਨਾ ਭਰ ਗਿਆ ਕਿ ਨਹੀਂ। ਆਹ ਪਾਣੀ ਫੇਰ ਭਰਨ ਲੱਗ ਗਈ ਗਾਇਸ, ਦੇਖ ਸਕਦੇ ਹੋ। ਚੱਲ ਜਾ ਕੇ ਵੇਖਦੇ ਹਾਂ ਆਪਾਂ। ਵੇਖ ਸਕਦੇ ਆਪਣੀ ਤਿਆਰ ਹੋਈ ਜਾਂਦੀ ਆ। ਅੱਜ 8 ਤਰੀਕ ਹੋ ਗਈ, 15-16 ਤਰੀਕ ਤੱਕ ਲਾ ਦਾਂਗਾ ਜੀ। ਉਧਰ ਪਰਲੀ ਪਨੀਰੀ ਵੀ ਅੱਜ ਪਿੰਜਾਂਗੇ 1509 ਦੀ। ਦੇਖ ਸਕਦੇ ਹੋ, ਟੁੱਲੂ ਮੋਟਰ ਖਰਾਬ ਹੋ ਗਈ ਆਪਣੀ, ਕਿਉਂਕਿ ਪੈਪ ਵਿੱਚ ਗੰਦ ਅੜ ਗਿਆ ਸੀ। ਤੇ ਦੇਖ ਸਕਦੇ ਹੋ, ਹੁਣ ਤਾਂ ਟੂਟੀ ਚੱਲਦੀ ਪਈ ਆ। ਟੁੱਲੂ ਮੋਟਰ ਖਰਾਬ ਹੋ ਗਈ ਸਾਡੀ, ਇਹ 'ਚ ਕਚਰਾ ਜਿਹਾ ਅੜ ਗਿਆ ਸੀ, ਦੇਖ ਸਕਦੇ ਹੋ। ਤੇ ਹੁਣ ਤਾਂ ਪਾਣੀ ਛੱਡਦੀ ਪਈ, ਦੇਖ ਸਕਦੇ ਹੋ, ਡਿੱਗੀ ਚੋਂ ਆਈ ਜਾਂਦਾ ਪਾਣੀ, ਡਿੱਗੀ ਵਿੱਚੋਂ ਆਈ ਜਾਂਦਾ ਪਾਣੀ। ਆਪਾਂ ਵਲੋਗ ਬਣਾਈ ਜਾਂਦੇ ਹਾਂ ਨਾਲ ਦੀ ਨਾਲ। ਆਹ ਦੇਖੋ ਸਾਡੀ ਪਾਈਪ ਲਾਈਨ ਵੀ ਟੁੱਟ ਗਈ। ਆ ਵੀ ਹੁਣ ਬਣਾਵਾਂਗੇ, ਕੱਲ੍ਹ ਨੂੰ ਬਣਾਵਾਂਗੇ, ਅੱਜ ਤੱਕ ਕੀ ਟਾਈਮ ਆ। ਤੇ ਇਹ 'ਚ ਹੱਲ ਮਾਰਨੇ ਪੈਣਗੇ ਗਾਇਸ ਇੱਕ ਵਾਰੀ ਹੋਰ, ਕਿਉਂਕਿ ਵੇ ਥੱਲੇ ਗਿੱਲ ਪਈ ਆ। ਇੱਕ ਵਾਰੀ ਹੋਰ ਮਾਰਾਂਗੇ। ਆਹ ਸਾਡਾ ਕੁੱਤਾ ਉਹ ਜਾਕੋ, ਦੇਖ ਸਕਦੇ ਗੁਆਂਢੀ ਆਪਣੇ ਵੀ ਪੈਲੀ ਵਾਹੁਣ ਲੱਗ ਗਏ, ਦੇਖ ਸਕਦੇ ਇਹਨਾਂ ਕੋਲ ਫਾਰਮ 60, ਦੇਖ ਸਕਦੇ। ਆਪਾਂ ਟੁੱਲੂ ਮੋਟਰ ਤਾਂ ਠੀਕ ਕਰਤੀ, ਉਹ ਦੇਖੋ ਕੱਸਦੇ ਪਿਆ ਡੈਡੀ ਤੇ ਉਹ ਭਰਾ ਬੈਠਾ ਦੇਖ ਸਕਦੇ ਮੰਜੇ ਤੇ, ਉਹ ਕੱਸਣ ਲੱਗ ਗਿਆ ਡੈਡੀ ਟੁੱਲੂ ਮੋਟਰ ਤੇ। ਆ ਦੇਖ ਗੁਆਂਢੀ ਪੈਲੀ ਵਾਹੀ ਜਾਂਦੇ ਆਪਣੇ। ਹਾਂਜੀ ਗਾਇਸ, ਦੇਖ ਸਕਦੇ ਪਸੀਨਾ ਪਸੀਨਾ ਹੋ ਗਿਆ ਤੇ ਆਪਾਂ ਇਹ 'ਚ ਪਾਣੀ ਛੱਡਣ ਲੱਗੇ ਹਾਂ। ਦੇਖ ਸਕਦੇ ਤਲਾਬ ਵਿੱਚ ਪਾਣੀ ਛੱਡਣ ਲੱਗੇ ਹਾਂ ਆਪਾਂ, ਦੇਖ ਸਕਦੇ ਤਲਾਬ ਵਿੱਚ ਕੱਲ੍ਹ ਪੱਧਰ ਕੀਤੀ ਸੀ, ਅੱਜ ਇੱਥੇ ਪਾਣੀ ਛੱਡ ਕੇ ਵੇਖਦੇ ਹਾਂ ਪੱਧਰ ਲੱਗਦਾ ਕਿ ਨਹੀਂ। ਇੱਧਰ ਦੇਖ ਸਕਦੇ ਹੋ ਗੁਆਂਢੀਆਂ ਦੀ ਬੈੱਡ ਵਾਲੀ ਮੂੰਗੀ। ਤੁਸੀਂ ਕਮੈਂਟ ਕਰਕੇ ਦੱਸਿਓ ਬੈੱਡ ਵਾਲੀ ਵਧੀਆ ਰਹਿੰਦੀ ਹੈ ਕਿ ਆ ਜ਼ੀਰੋ ਡਰਿਲ ਵਾਲੀ। ਇੱਧਰ ਆਪਣੀ ਆ ਥੋੜ੍ਹੇ ਇੱਕ ਕਿਆਰਾ ਮਾੜਾ ਜਿਹਾ ਰਹਿ ਗਿਆ, ਬਾਕੀ ਤਾਂ ਸਹੀ ਸਾਰੇ। ਇੱਥੇ ਮੀਂਹ ਪੈ ਗਿਆ ਸੀ ਜਿੱਦਣ ਬੀਜੀ ਸੀ। ਦੇਖ ਸਕਦੇ ਗਾਇਸ, ਜਿਹੜਾ ਕੱਲ੍ਹ ਕਿਰਾਇਆ ਲਾਇਆ ਸੀ ਸਾਰੇ 'ਚ ਹੀ ਪਾਣੀ ਛੱਡਤਾ, ਦੇਖ ਸਕਦੇ ਹੋ।
ਸਾਰਾ ਤਲਾਬ ਵੀ ਬਣਾਤਾ ਗਾਇਸ, ਦੇਖ ਸਕਦੇ ਹੋ। ਉਹ ਪਾਣੀ ਅਜੇ ਵੀ ਚੱਲਦਾ ਪਿਆ। ਵੇਖ ਸਕਦੇ ਹੋ ਗਾਇਸ, ਬਣਾਤਾ ਤਲਾਬ, ਬੰਦ ਕਰਵਾਤੀ ਹੁਣ ਤਾਂ ਮੋਟਰ। ਵੇਖ ਸਕਦੇ ਹੋ ਭਰਾ ਵੀ ਨਾਲ ਲੱਗਾ ਆ। ਇੱਥੋਂ ਵੇਖੋ, ਆਹ ਉੱਚਾ ਸੀ, ਇੱਥੇ ਨਹੀਂ ਲੱਗਾ ਪਾਣੀ ਕਿਉਂਕਿ ਅਗਲੇ ਵਾਰ ਤੋਤੇ ਮਰਵਾਵਾਂਗੇ ਇਹ 'ਚ। ਦੇਖ ਸਕਦੇ ਹੋ ਆਪਾਂ ਇੱਥੋਂ ਉੱਥੋਂ ਤੱਕ ਦਾ ਮਰਵਾਤਾ ਸਾਰਾ, ਆਪ ਹੀ ਕੀਤਾ ਪੱਧਰ ਉੱਥੋਂ ਤੱਕ ਦਾ। ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ ਹੁਣ ਪੱਧਰ ਹੁੰਦਾ। ਬਾਹਲਾ ਡੂੰਘਾ ਹੈਗਾ ਇਸ, ਜੇ ਪੈਰ ਰੱਖੀਏ ਦਲਦਲ ਵਾਂਗੂ ਬਣ ਗਿਆ, ਥੱਲੇ ਨੂੰ ਜਾਈ ਜਾਂਦਾ ਬੰਦਾ ਜਦੋਂ ਦਲਦਲ ਵਾਂਗੂ ਪੈਰ ਆਪਾਂ ਉੱਚੇ ਨੀਵੇਂ ਕਰੀਏ। ਦੇਖ ਸਕਦੇ ਹੋ ਨਾਲ ਆਪਾਂ ਨਾਲ ਭਰਾ ਹੁਣੀ, ਦੇਖ ਸਕਦੇ ਹੋ ਆਪਣੀਆਂ ਮੂੰਗੀ ਨੂੰ ਵੀ ਫਲੀਆਂ ਤਾਂ ਚੱਕ ਲਈਆਂ, ਦੇਖ ਸਕਦੇ ਹੋ। ਦੇਖ ਸਕਦੇ ਹੋ ਗਾਇਸ, ਘਰੇ ਪਾਰਕ ਹੁਣ ਲਾ ਕੇ ਹਟਿਆ ਸੀ ਮੈਂ, ਵੇਖ ਸਕਦੇ ਹੋ ਨਾਲ ਨਾਲ ਗੇਂਦੇ ਲਾ ਤੇ, ਦੇਖ ਸਕਦੇ ਨਾਲ ਅੰਗੂਰਾਂ ਦੀ ਵੇਲ। ਹੁਣੇ ਲਾ ਕੇ ਹਟਿਆ ਗਾਇਸ। ਅੱਜ ਦੇ ਵਲੋਗ ਵਿੱਚ ਇੰਨਾ ਸੀ, ਜੇ ਵਧੀਆ ਲੱਗਦਾ ਲਾਈਕ ਸਬਸਕ੍ਰਾਈਬ, ਤੁਹਾਡਾ ਧੰਨਵਾਦ।